ਲਗਾਤਾਰ ਜੋ ਬਾਰਿਸ਼ਾਂ ਪਈਆਂ ਨੇ, ਉਸ ਦੇ ਬਾਅਦ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਨੇ, ਨੁਕਸਾਨ ਹੋਇਆ ਹੈ, ਉਸ ਤੋਂ ਬਾਅਦ ਕਈ ਜਗ੍ਹਾ ਬੰਨ੍ਹ ਟੁੱਟਣ ਦੀਆਂ ਖਬਰਾਂ ਸੀ। ਸਤਲੁਜ ਦਰਿਆ ਤੇ ਪਹੁੰਚੇ ਹੋਏ ਚਮਕੌਰ ਸਾਹਿਬ ਦਾਊਦਪੁਰ, ਜਿੱਥੇ ਕਿ ਤੁਸੀਂ ਦੇਖੋ ਕਿ ਮੌਕੇ ਤੇ ਅਫਸਰ ਸਾਹਿਬਾਨ ਹੀ ਪਹੁੰਚੇ ਹੋਏ ਨੇ ਤੇ ਦੂਜੇ ਪਾਸੇ ਪੰਜਾਬ ਦੇ ਜਿਹੜੇ ਉਹ ਨੌਜਵਾਨ ਪੰਜਾਬ ਦੇ ਇਕੱਲੇ ਇਕੱਲੇ ਪਿੰਡ ਤੋਂ ਆਪਣੀ ਜ਼ਿੰਮੇਵਾਰੀ ਸਮਝ ਕੇ ਇਸ ਬੰਨ੍ਹ ਨੂੰ ਮਜ਼ਬੂਤ ਕਰਨ ਵਾਸਤੇ ਪਹੁੰਚੇ ਹੋਏ ਨੇ। ਤਾਂ ਇਸੇ ਨੂੰ ਲੈ ਕੇ ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਅਫਸਰ ADC ਮੈਡਮ ਤੇ ਨਾਲ ਹੋਰ ਵੀ ਪੁਲਿਸ ਦੇ ਵੱਡੇ ਅਧਿਕਾਰੀ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦਾ ਪ੍ਰਬੰਧ ਚੱਲ ਰਿਹਾ ਹੈ। ਮੈਮ, ਤੁਸੀਂ ਵੀ ਲਗਾਤਾਰ ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸਾਹਨੀ ਵਾਂਗੂ ਲਗਾਤਾਰ ਲੱਗੇ ਹੋਏ ਹੋ, ਤਾਂ ਅਸੀਂ ਦੇਖ ਰਹੇ ਹਾਂ ਆਪ ਤੁਸੀਂ ਮੌਕੇ ਤੇ ਮੌਜੂਦ ਸੀ, ਤਾਂ ਕਿਸ ਤਰੀਕੇ ਦੇ ਪ੍ਰਬੰਧ ਨੇ ਜੀ ਇੱਥੇ?
ਅ, ਇੱਥੇ ਤੁਸੀਂ ਦੇਖ ਹੀ ਰਹੇ ਹੋ ਕਿ ਆਪਣੀ ਪੂਰੀ ਐਡਮਿਨਿਸਟ੍ਰੇਸ਼ਨ ਦੀ ਟੀਮ ਇੱਥੇ ਲੱਗੀ ਹੋਈ ਹੈ, ਨਾਲ ਹੀ ਆਪਣੇ ਆਰਮੀ ਦੇ ਸਹਿਯੋਗ ਨਾਲ ਐਂਡ ਆਪਣੇ ਜਿਹੜੀ ਸੰਗਤ ਵੀ ਆਈ ਹੋਈ ਹੈ, ਪੂਰੇ ਮਤਲਬ ਪਿੰਡਾਂ ਚੋਂ ਆਈ ਹੋਈ ਹੈ ਇੱਥੇ ਸੰਗਤ, ਤਾਂ ਆਪਾਂ ਸਾਰੇ ਰਲ ਮਿਲ ਕੇ ਕੰਮ ਕਰ ਰਹੇ ਹਾਂ ਇੱਥੇ ਐਂਡ ਆਪਣੇ ਬੰਦ ਦੀ ਜਿਹੜੀ ਪ੍ਰੋਟੈਕਸ਼ਨ ਕਰ ਰਹੇ ਹਾਂ। ਤਾਂ ਇੱਥੇ ਹੁਣ ਤੱਕ ਜਿਹੜੀ ਸਿਚੁਏਸ਼ਨ ਤੁਸੀਂ ਆਪ ਹੀ ਦੇਖ ਸਕਦੇ ਹੋ, ਕਾਫੀ ਹੱਦ ਤੱਕ ਸਟੇਬਲ ਹੋ ਗਈ ਹੈ ਐਂਡ ਬਸ ਅ, ਸਾਡਾ ਇਹੀ ਮਕਸਦ ਹੈ ਕਿ ਆਪਾਂ ਸਾਰੇ ਰਲ ਮਿਲ ਕੇ ਇੱਥੇ ਸਟੇਬਲ ਪੋਜੀਸ਼ਨ ਹੀ ਮੇਨਟੇਨ ਕਰੀਏ।
ਮੈਮ, ਇੱਕ ਮੀਟਿੰਗ ਚੱਲ ਰਹੀ ਹੈ ਨਵਾਂ ਸ਼ਹਿਰ ਦੇ ਡੀਸੀ ਤੇ ਰੋਪੜ ਦੇ ਡੀਸੀ ਦੇ ਵਿਚਕਾਰ, ਜੋ ਕਿ ਬੰਨ੍ਹ ਦੇ ਪਰਲੇ ਪਾਸੇ ਜੋ ਪਾਪੂਲਰ ਖੜੇ ਨੇ ਕਿ ਬੰਨ੍ਹ ਨੂੰ ਉਸ ਪਾਸੇ ਨੂੰ ਚੌੜਾ ਕੀਤਾ ਜਾਵੇ, ਉਸ ਵਾਸਤੇ ਕੀ ਅਪਡੇਟ ਆਈ ਸਾਡੇ ਕੋਲ?
ਅ, ਇਸ ਵਾਸਤੇ ਮੇਰੇ ਕੋਲ ਹੁਣ ਤੱਕ ਕੋਈ ਅਪਡੇਟ ਨਹੀਂ ਹੈ। ਆਪਾਂ ਦੇਖ ਲੈਣੇ, ਜਿੱਦਾਂ ਵੀ ਗੱਲ ਉਹਨਾਂ ਦੀ ਖਤਮ ਹੁੰਦੀ ਹੈ ਤਾਂ ਉਸ ਤੋਂ ਬਾਅਦ ਸਾਨੂੰ ਅ, ਜੋ ਵੀ ਅਪਡੇਟ ਹੈ ਉਹ ਮਿਲ ਜਾਊਗਾ।
ਸਥਿਤੀ ਕਿਹੋ ਜਿਹੀ ਹੈ ਕਿ ਕਈ ਵੀਡੀਓ ਸੋਸ਼ਲ ਮੀਡੀਆ ਇਸ ਤਰੀਕੇ ਆਉਂਦੀ ਕਿ ਬੰਨ੍ਹ ਟੁੱਟਣ ਦੇ ਕਿਨਾਰੇ ਹੈ ਜਾਂ ਫਿਰ ਮਜ਼ਬੂਤੀ ਨਹੀਂ ਹੈ, ਤੁਹਾਡੇ ਵੱਲੋਂ ਕਿਸ ਤਰੀਕੇ ਦੀ ਤਿਆਰੀਆਂ ਤੇ ਲੋਕਾਂ?
ਜੇ ਅਸੀਂ ਇੱਥੇ ਦੇਖੀਏ, ਤੁਸੀਂ ਵੀ ਆਪ ਹੀ ਦੇਖ ਸਕਦੇ ਹੋ ਐਂਡ ਤੁਸੀਂ ਵੀਡੀਓ ਵੀ ਜ- ਜਦੋਂ ਤੁਸੀਂ ਦੇਖੋਗੇ ਆਪਣੀ, ਦੇਖ ਸਕਦੇ ਹੋ ਕਿ ਇੱਥੇ ਕਾਫੀ ਹੱਦ ਤੱਕ ਆਪਣੀ ਜਿਹੜੀ ਸਿਚੁਏਸ਼ਨ ਹੈ ਸਟੇਬਲਾਈਜ਼ ਹੋ ਗਈ ਹੈ।
ਠੀਕ ਹੈ।
ਸਾਡੇ ਕੋਲ ਆਰਮੀ ਦਾ ਵੀ ਸਪੋਰਟ ਹੈ, ਸਾਡੇ ਕੋਲ ਸੰਗਤ ਦਾ ਵੀ ਸਪੋਰਟ ਹੈ, ਐਡਮਿਨਿਸਟ੍ਰੇਸ਼ਨ ਵੀ ਹੈ, ਪੁਲਿਸ ਵੀ ਲਗਾ ਹੋਇਆ ਹੈ, ਸਾਰੇ ਆਪਾਂ ਰਲ ਮਿਲ ਕੇ ਇੱਥੇ ਕੰਮ ਹੀ ਕਰ ਰਹੇ ਹਾਂ। ਤਾਂ ਇਸ ਕਰਕੇ ਹੁਣ ਸਿਚੁਏਸ਼ਨ ਕਾਫੀ ਹੱਦ ਤੱਕ ਸਟੇਬਲ ਹੈਗੀ ਹੈ ਇੱਥੇ।
ਜਿਹੜੀ ਨੌਜਵਾਨ ਕੁਝ ਵੀਡੀਓ ਆਉਂਦੀਆਂ ਸੀ ਕਿ ਇੱਥੇ ਤਾਰ ਦੀ ਬਹੁਤ ਲੋੜ ਹੈ, ਦੂਜੇ ਫਿਰ ਥੈਲਿਆਂ ਦੀ ਬਹੁਤ ਲੋੜ ਹੈ ਮਿੱਟੀ ਦੀਆਂ ਦੀ, ਉਹਨਾਂ ਉਹਨਾਂ ਨੂੰ ਜਿਹੜੀ ਲੋੜਾਂ ਨੇ ਉਹ ਪੂਰੀਆਂ ਕਰਤੀਆਂ ਪ੍ਰਸ਼ਾਸਨ ਨੇ ਆਪਣੇ ਵੱਲੋਂ?
ਬਿਲਕੁਲ ਬਿਲਕੁਲ, ਆਪਾਂ ਪ੍ਰਸ਼ਾਸਨ ਵੀ ਨਾਲ ਰਲ ਮਿਲ ਕੇ ਕੰਮ ਕਰ ਰਿਹਾ ਹੈ। ਸ- ਆਪਣੇ ਕਾਫੀ ਸਾਰੇ ਡਿਪਾਰਟਮੈਂਟਸ ਹੈਗੇ ਹੈ ਜਿਹੜੇ ਆਪਣੀ ਥੈਲੀਆਂ, ਸੀਮੈਂਟ ਬੈਗਸ ਦੀ ਥੈਲੀਆਂ ਭੇਜ ਰਹੇ ਹੈ, ਮਿੱਟੀ ਭੇਜ ਰਹੇ ਹੈ, ਤਾਂ ਆਪਾਂ ਸਾਰੇ ਰਲ ਮਿਲ ਕੇ ਇੱਥੇ ਕੰਮ ਕਰ ਰਹੇ ਹਾਂ ਐਂਡ ਆਪਾਂ ਨੇ ਕਾਫੀ ਹੱਦ ਤੱਕ ਇੱਥੇ ਜਿੰਨੀ ਲੋੜ ਸੀਗੀ ਉਹ ਪ੍ਰੋਵਾਈਡ ਕਰਾ ਦਿੱਤੀ ਹੈ ਐਂਡ ਨਾਲ ਨਾਲ ਆਪਣੀ ਜਿਹੜੀ ਸੰਗਤ ਵੀ ਆ ਰਹੀ ਹੈ ਉਹ ਵੀ ਆਪਣੀ ਟਰਾਲੀਆਂ ਚੱਕ ਕੇ ਲਾ ਰਹੇ ਹੈ ਆਪਣੇ ਸੀਮੈਂਟ ਬੈਗਸ। ਤਾਂ ਇਹੀ ਹੈ ਮੇਨ ਆਈਡੀਆ, ਇਹੀ ਹੈ ਕਿ ਆਪਾਂ ਵੀ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਐਂਡ ਆਪਣੇ ਨਾਲ ਸੰਗਤ ਵੀ ਲੱਗੀ ਹੋਈ ਹੈ, ਉਹ ਵੀ ਸਾਡੀ ਮਦਦ ਕਰ ਰਹੀ ਹੈ।
ਪੰਜਾਬ ਦੇ ਨੌਜਵਾਨਾਂ ਦੇ ਜਜ਼ਬੇ ਨੂੰ ਕਿਵੇਂ ਦੇਖਦੇ ਹੋ ਕਿ ਆਪ ਆਪ ਮੁਹਾਰੇ ਲੱਗੇ ਹੋਏ ਨੇ ਕਿ ਬੰਨ੍ਹ ਨਹੀਂ ਟੁੱਟਣ ਦੇਣਾ ਜੋ ਮਰਜ਼ੀ ਹੋ ਜਾਏ?
ਬਿਲਕੁਲ ਬਿਲਕੁਲ, ਇੱਥੇ ਤੁਸੀਂ ਦੇਖ ਹੀ ਰਹੇ ਹੋ ਕਿੰਨੀ ਸਾਰੀ ਸੰਗਤ ਆਈ ਹੋਈ ਹੈ ਐਂਡ ਕਿੰਨੇ ਸਾਰੇ ਯੰਗ ਲੋਕ ਆਏ ਹੋਏ ਹੈ, not just ਆਪਣੇ ਅ, ਸਿਰਫ ਚਮਕੌਰ ਸਾਹਿਬ ਤੋਂ, ਅਕ੍ਰੋਸ ਪੰਜਾਬ ਵੀ ਕਾਫੀ ਲੋਕ ਇੱਥੇ ਆ ਕੇ ਡੋਨੇਟ ਵੀ ਕਰ ਰਹੇ ਹੈ, ਮਤਲਬ ਆਪਣੇ ਪੈਟਰੋਲ ਡੋਨੇਟ ਕਰ ਰਹੇ ਹੈ, ਕੋਈ ਕੋਈ ਇੱਥੇ ਲੰਗਰ ਲਾ ਰਿਹਾ ਤਾਂ ਕਿ ਕਿਸੇ ਨੂੰ ਵੀ ਕਿਸੇ ਚੀਜ਼ ਦੀ ਕਮੀ ਨਾ ਹੋਏ ਐਂਡ ਕੰਮ ਲਗਾਤਾਰ ਚੱਲਦੇ ਰਹੇ। ਰਾਤ ਨੂੰ ਵੀ ਕੰਮ ਚੱਲਦਾ ਹੈ, ਸਵੇਰੇ ਵੀ ਕੰਮ ਚੱਲਦਾ ਹੈ ਐਂਡ ਆਲ the time ਮਤਲਬ ਅ, ਜਿਹੜੀ ਆਪਣੀ ਲੋਕ ਹੈਗੇ ਹੈ ਟਾਇਰਲੈਸਲੀ ਕੰਮ ਕਰ ਰਹੇ ਨੇ ਇੱਥੇ।
ਇੱਕ ਪਿੱਛੇ ਨੌਜਵਾਨ ਤੁਹਾਨੂੰ ਮਿਲੇ ਸੀ, ਕੋਈ ਥੈਲਿਆਂ 'ਚ ਕਹਿੰਦੇ ਰਾਖ ਲੈ ਕੇ ਆਏ ਨੇ ਕੰਪਨੀ ਦੀ, ਉਹ ਚੈੱਕ ਕੀਤਾ ਜਾ ਰਿਹਾ ਹੈ ਕਿ ਇਸ ਤਰੀਕੇ ਦਾ ਕੋਈ ਕੈਮੀਕਲ ਵਾਲੀ ਕੋਈ ਰਾਖ ਨਾ ਹੋਏ, ਪ੍ਰੋਬਲਮ ਨਾ ਆਏ ਕਿਸੇ ਨੂੰ, ਕਿਸੇ ਬਾਡੀ 'ਚ ਪ੍ਰੋਬਲਮ ਨਾ ਆਏ ਜੀ।
ਹਾਂਜੀ, ਉਹ ਉਹਨਾਂ ਨੇ ਮੈਨੂੰ ਇੱਕ ਕੈਮੀਕਲ ਜਿਹਾ ਦਿਖਾਇਆ ਸੀਗਾ। ਮੈਂ ਐਸਡੀਐਮ ਸਾਹਿਬ ਨੂੰ ਕਹਿਤਾ ਕਿ ਇੱਕ ਵਾਰ ਤੁਸੀਂ ਚੈੱਕ ਕਰ ਲਓ ਕਿਹੜੀ ਟਰਾਲੀ ਹੈਗੀ ਹੈ ਐਂਡ ਕਿੱਥੇ ਆਈ ਹੈ, ਆਪਾਂ ਉਸ ਨੂੰ ਸਾਈਡ ਕਰਾ ਦਿੰਦੇ ਹਾਂ ਜੇ ਕੋਈ ਇਸ਼ੂ ਆਉਂਦਾ ਹੈ।
ਠੀਕ ਹੈ ਮੈਮ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ADC ਮੈਮ ਸੀ ਜੋ ਕਿ ਲਗਾਤਾਰ ਇਸ ਏਰੀਏ 'ਚ ਘੁੰਮ ਰਹੇ ਨੇ। ਤਾਂ ਗਰਾਊਂਡ ਤੋਂ ਦੱਸ ਦਿੰਦੇ ਹਾਂ ਕਿ ਅ, ਜਦੋਂ ਹੜ੍ਹ ਆਏ ਨੇ, ਉਸ ਤੋਂ ਬਾਅਦ ਅਫਸਰ ਲਗਾਤਾਰ ਇਸ ਚੀਜ਼ ਦੀ ਜ਼ਰੂਰ ਬਰੀਕੀ ਨਾਲ ਕੰਮ ਕਰ ਰਹੇ ਨੇ, ਚਾਹੇ ਡੀਸੀ ਸਾਕਸ਼ੀ ਸਾਹਨੀ ਦੀ ਗੱਲ ਕਰੀਏ ਅੰਮ੍ਰਿਤਸਰ ਦੇ ਜਾਂ ਫਿਰ ਮੋਹਾਲੀ ਦੇ ਡੀਸੀ ਕੋਮਲ ਮਿੱਤਲ ਦੇ, ਕਿਉਂਕਿ ਉਹ ਵੀ ਲਗਾਤਾਰ ਘੁੰਮ ਰਹੇ ਨੇ, ਹਲਕੇ ਦੇ ਵਿੱਚ ਦੌਰਾ ਕਰ ਰਹੇ ਨੇ ਜਿੱਥੇ ਪ੍ਰੋਬਲਮ ਆਈਆਂ ਨੇ। ਦੂਜੇ ਪਾਸੇ ਰੋਪੜ ਤੁਸੀਂ ਦੇਖੋ ਕਿ ਏਡੀਸੀ ਜਿਹੜੇ ਲਗਾਤਾਰ ਇਹ ਵੀ ਆਪਣੇ ਇਸ ਏਰੀਆ ਦੇ ਵਿੱਚ ਘੁੰਮ ਰਹੇ ਨੇ, ਸਤਲੁਜ ਦਰਿਆ ਬੰਨ੍ਹ ਜੋ ਮਜ਼ਬੂਤ ਕਰਨ ਵਾਸਤੇ। ਦੱਸਿਆ ਕਿ ਹਰ ਚੀਜ਼ ਦੀ ਜੋ ਲੋੜਾਂ ਨੇ ਉਹ ਪੂਰੀਆਂ ਕੀਤੀਆਂ ਜਾ ਰਹੀਆਂ ਨੇ। ਭਾਵੇਂ ਅ, ਸੁਮਿਤ ਦਿਖਾ ਦਿਓ ਮੈਡਮ ਕਿਸ ਤਰੀਕੇ ਨਾਲ ਹਾਲਾਤ ਚ ਨਿਕਲ ਰਹੇ ਨੇ। ਤਾਂ ਐਸਡੀਐਮ ਨਾਲ ਨੇ, ਤਾਂ ਅਫਸਰ ਸਾਹਿਬਾਨ ਜ਼ਰੂਰ ਦਿਖਾਣਾ ਬਣਦਾ ਹੈ ਕਿ ਇਹ ਅਫਸਰ ਨੇ ਪੰਜਾਬ ਦੇ। ਇਸ ਤਰੀਕੇ ਦੇ ਅਫਸਰ ਅਗਰ ਪੰਜਾਬ ਦੇ ਅਲੱਗ-ਅਲੱਗ ਜਗ੍ਹਾ ਹੋਣ ਤਾਂ ਕਿਤੇ ਨਾ ਕਿਤੇ ਜੋ ਮੁਸ਼ਕਿਲਾਂ ਨੇ ਉਹ ਹੱਲ ਹੋਣਗੀਆਂ। ਜਿਸ ਤਰੀਕੇ ਨਾਲ ਪੁਲਿਸ ਮੁਲਾਜ਼ਮ ਵੀ, ਹੋਰ ਵੀ ਅਧਿਕਾਰੀ ਨਾਲ ਹੋ ਕੇ ਕੰਮ ਕਰ ਰਹੇ ਨੇ, ਪਰ ਪੰਜਾਬ ਦੀ ਸਭ ਤੋਂ ਵੱਡੀ ਦਾਤ ਇਹ ਦੇਣੀ ਪਵੇਗੀ, ਪੰਜਾਬ ਦੇ ਨੌਜਵਾਨਾਂ ਨੇ ਜੋ ਬੰਨ੍ਹ ਟੁੱਟਣ ਲੱਗਿਆ ਸੀ ਉਸ ਨੂੰ ਹਿੱਕ ਡਾਹ ਕੇ ਖੜ੍ਹ ਗਏ ਕਿ ਅਸੀਂ ਨਹੀਂ ਟੁੱਟਣ ਦੇਵਾਂਗੇ, ਜੋ ਮਰਜ਼ੀ ਹੋ ਜੇ। ਤਾਂ ਇਸ ਨੂੰ ਲੈ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਪੰਜਾਬ ਦੇ ਇਕੱਲੇ ਇਕੱਲੇ ਜਗ੍ਹਾ ਤੋਂ ਟਰਾਲੀਆਂ ਤੇ ਹੋਰ ਤਰੀਕੇ ਸਾਧਨਾਂ ਰਾਹੀਂ ਸੇਵਾਵਾਂ ਲੈ ਕੇ ਆ ਰਹੇ ਨੇ। ਭਾਵੇਂ ਰਾਸ਼ਨ ਦੀ ਸੇਵਾ ਹੈ, ਪੈਸੇ ਦੀ ਸੇਵਾ ਹੈ, ਭਾਵੇਂ ਮਿੱਟੀ ਦੀ ਸੇਵਾ ਹੈ, ਹਰ ਤਰੀਕੇ ਦੀ ਚਮਕੌਰ ਸਾਹਿਬ ਧਰਤੀ ਜੋ ਗੁਰੂਆਂ ਦੀ ਹੈ ਉਸ ਜਗ੍ਹਾ ਉੱਤੇ ਪਹੁੰਚ ਰਹੇ ਨੇ। ਤਾਂ ਦੇਖਦੇ ਹਾਂ ਜਿਸ ਤਰੀਕੇ ਨਾਲ ਨੌਜਵਾਨ ਲੱਗੇ ਹੋਏ ਨੇ, ਪੰਜਾਬ ਦੀ ਸ਼ਾਨ ਨੌਜਵਾਨ ਨੇ, ਕਿਉਂਕਿ ਉਹਨਾਂ ਨੂੰ ਸਿਹਰਾ ਬਣਦਾ ਹੈ। ਪੰਜਾਬ ਦੇ ਨੌਜਵਾਨਾਂ ਨੂੰ ਬਹੁਤ ਤਰੀਕੇ ਨਾਲ ਭੰਡਿਆ ਜਾਂਦਾ ਹੈ, ਕਦੇ ਉੜਦਾ ਪੰਜਾਬ, ਕਦੇ ਨਸ਼ੇੜੀ ਕਹਿ ਕੇ, ਪਰ ਜਦੋਂ ਹੁਣ ਇਹ ਤਸਵੀਰ ਆਉਂਦੀ ਹੈ ਸਾਹਮਣੇ ਫਿਰ ਉਸ ਤੋਂ ਬਾਅਦ ਇਹ ਪਤਾ ਲੱਗਦਾ ਕਿ ਪੰਜਾਬ ਵਰਗਾ ਜਜ਼ਬਾ ਕਿਸੇ ਵੀ ਸਟੇਟ 'ਚ ਨਹੀਂ ਹੈ। ਤਾਂ ਮਜ਼ਬੂਤ ਕਰਨ ਵਾਸਤੇ ਬੰਨ੍ਹ ਨੂੰ ਲਗਾਤਾਰ ਕਾਰਜ ਜਾਰੀ ਨੇ। ਤਾਂ ਕਿਸ ਤਰੀਕੇ ਦੇ ਹਾਲਾਤ ਅੱਗੇ ਬਣਦੇ ਨੇ, ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।